ਆ ਜਾਓ ਜੀ, ਆਪਾਂ ਹੁਣ RIAR FOOD ਚੈਨਲ ਦੀ ਕਿਚਨ ਵੇਖੀਏ। ਯੂਟਿਊਬ ਤੇ RIAR FOOD ਚੈਨਲ ਤੇ ਕੁੱਕਰੀ ਦੀਆਂ ਵੀਡੀਓ ਪਾਉਂਦਾ, ਤੇ ਆਪਾਂ ਉਹਨਾਂ ਦੀ ਕਿਚਨ ਵੇਖ ਲੈਂਦੇ ਆ। ਆ ਦੇਖੋ, ਆ RIAR FOOD ਚੈਨਲ ਦੀ ਕਿਚਨ ਆ ਜੀ। ਆਹ ਦੇਖੋ, ਆਹ ਦੇਖੋ ਜੀ, ਮੇਰੇ ਕੋਲ ਮੈਂ ਪੀੜ੍ਹੀ ਦੇ ਉੱਤੇ ਬੈਠ ਕੇ ਵੀ ਕੰਮ ਕਰਦੀ ਹਾਂ। ਪੀੜ੍ਹੀ ਵੇਖੋ ਕਿੰਨੀ ਵਧੀਆ। ਪੁਰਾਣੇ ਜ਼ਮਾਨੇ ਦੇ ਵਿੱਚ ਬਹਿੰਦੀਆਂ ਹੁੰਦੀਆਂ ਸੀ ਜਨਾਨੀਆਂ ਇਸ ਪੀੜ੍ਹੀ ਦੇ ਉੱਤੇ, ਤੇ ਪੁਰਾਣੀਆਂ ਚੀਜ਼ਾਂ ਬਹੁਤ ਹੀ ਵਧੀਆ ਲੱਗਦੀਆਂ ਨੇ। ਤੇ ਆਹ ਦੇਖੋ, ਪਿਆਜ਼ਾਂ ਵਾਲੀ ਟੋਕਰੀ ਆ। ਆਹ ਬਾਕੀ ਦਾ ਸਾਰਾ ਕਿਚਨ ਦਾ ਹੀ ਸਮਾਨ ਹੈ। ਤੇ ਆਹ ਦੇਖੋ, ਮੈਂ ਇੱਥੇ ਖਲੋ ਕੇ ਆਪਣੀਆਂ ਵੀਡੀਓ ਜਿਹੜੀਆਂ ਇੱਥੇ ਖਲੋ ਕੇ ਸ਼ੂਟ ਕਰਦੀ ਹਾਂ, ਤੇ ਮੈਂ ਇਕੱਲੀ ਆ ਵੀਡੀਓ ਬਣਾਉਂਦੀ ਆਪਣੀ, ਜਿੱਦਾਂ ਵੀ ਮਤਲਬ ਬਣਦੀਆਂ ਨੇ, ਬਹੁਤ ਵਧੀਆ ਬਣਦੀਆਂ ਨੇ। ਤੇ ਇਹ ਤੁਹਾਨੂੰ ਮੈਂ ਨਾ ਕਿਚਨ ਵਿਖਾਲਣ ਵਾਸਤੇ ਥੋੜ੍ਹਾ ਜਿਹਾ ਮੈਂ ਕਿਹਾ ਚੱਲ ਅੱਜ ਮੈਂ ਵਿਖਾ ਹੀ ਦੇਵਾਂ। ਤੇ ਆਹ ਦੇਖੋ, ਮੈਂ ਇਹ ਦੇਖੋ ਜੀ, ਮੈਂ ਤੁਹਾਨੂੰ ਟਰਾਈਪੋਡ ਆਪਣਾ ਵਿਖਾਣਾ ਹੀ ਭੁੱਲ ਗਈ ਪਹਿਲਾਂ। ਆਹ ਮੈਂ ਖੋਲ੍ਹ ਕੇ ਰੱਖਿਆ ਹੋਇਆ ਟਰਾਈਪੋਡ, ਇਹਦੇ 'ਤੇ ਮੈਂ ਨਾ ਵੀਡੀਓ ਬਣਾਉਂਦੀ ਹਾਂ। ਇੱਥੇ ਕੈਮਰਾ ਵੀ ਆਪਣਾ ਮੋਬਾਇਲ ਲਾ ਲੈਂਦੀ ਹਾਂ। ਅਜੇ ਮੋਬਾਇਲ ਨਾਲ ਹੀ ਬਣਦੀਆਂ ਪਈਆਂ ਨੇ ਮੇਰੀਆਂ ਵੀਡੀਓ। ਤੇ ਆਹ ਦੇਖੋ, ਇਹਨੂੰ ਜਿੱਧਰ ਨੂੰ ਮਰਜ਼ੀ ਆਪਾਂ ਘੁਮਾ ਸਕਦੇ ਹਾਂ ਤੇ ਬੜੇ ਆਰਾਮ ਨਾਲ ਇਹ ਜਿਹੜਾ ਆ ਵੀਡੀਓ ਬਣਾ ਦਿੰਦਾ ਏ। ਆਹ ਦੇਖੋ, ਇੱਕ ਤੁਹਾਨੂੰ ਮੈਂ ਹੋਰ ਦਿਖਾਉਂਦੀ ਹਾਂ, ਛੋਟਾ ਜਿਹਾ ਵਿਚਾਰਾ ਇੱਕ ਆਹ ਟਰਾਈਪੋਡ ਆ, ਬਹੁਤ ਛੋਟਾ ਆ। ਕਿਸੇ ਛੋਟੇ ਦੀ ਲੋੜ ਪਏ ਜਿੱਦਾਂ ਕਿਸੇ ਚੀਜ਼ ਦੀ, ਤੇ ਆਪਾਂ ਇਹਨੂੰ ਆਹ ਜਿਹੜਾ ਆ ਇਹਨੂੰ ਲਾਗੇ ਕਰਕੇ ਇੱਦਾਂ ਵਿਖਾ ਸਕਦੇ ਹਾਂ ਚੀਜ਼, ਕਿਉਂਕਿ ਇਹ ਜਿਹੜੀਆਂ ਵੀਡੀਓ ਸ਼ੂਟ ਹੁੰਦੀਆਂ ਨਾ, ਇਹਨਾਂ ਵਾਸਤੇ ਇਹ ਚੀਜ਼ਾਂ ਬਹੁਤ ਜ਼ਰੂਰੀ ਆ ਤੇ ਵਧੀਆ ਹੈਲਪ ਮਿਲ ਜਾਂਦੀ ਆ। ਇਕੱਲਾ ਬੰਦਾ ਵੀ ਇਹਨਾਂ ਦੇ ਨਾਲ ਆਪਾਂ ਹੈਲਪ ਇਹਨਾਂ ਦੀ ਹੈਲਪ ਲੈ ਕੇ ਤੇ ਬਣਾ ਸਕਦੇ ਆ ਚੀਜ਼, ਤੇ ਇਹਨਾਂ ਬਿਨਾਂ ਕੰਮ ਵੀ ਨਹੀਂ ਚੱਲਦਾ ਉੱਦਾਂ, ਤੇ ਵਧੀਆ ਬਣ ਜਾਂਦੀਆਂ ਨੇ ਤੇ ਮਰਜ਼ੀ ਨਾਲ ਚੀਜ਼ ਬਣਾ ਲਈਦੀ ਹੈ। ਤੇ ਆਹ ਦੇਖੋ, ਇਹ ਬਹੁਤ ਛੋਟਾ ਜਿਹਾ ਆ, ਤੇ ਇਹ ਮੇਰੇ ਬੇਟੇ ਨੇ ਲਿਆ ਕੇ ਦਿੱਤਾ ਸੀ ਮੈਨੂੰ, ਸਿੰਗਾਪੁਰ ਤੋਂ ਲਿਆਇਆ ਸੀ ਮੇਰਾ ਬੇਟਾ। ਇਹ ਉੱਥੋਂ ਵਿਚਾਰੇ ਨੇ ਲਿਆ ਕੇ ਦਿੱਤਾ ਸੀ, ਕਹਿੰਦਾ ਮੰਮਾ ਤੁਸੀਂ ਇਹਦੇ ਨਾਲ ਕੰਮ ਕਰ ਲਿਆ ਕਰੋ। ਤੇ ਆਹ ਤੇ ਅਸੀਂ ਲੋਕਲ ਸ਼ਹਿਰ ਚੋਂ ਹੀ ਖਰੀਦਿਆ ਆਪਣੇ ਚੋਂ। ਤੇ ਭਾਂਡਿਆਂ ਵਾਲੀ ਟੋਕਰੀ ਦਾ ਕਰਕੇ ਤੁਹਾਨੂੰ ਨਾ ਦਿਖਦਾ ਨਹੀਂ ਹੋਣਾ। ਆਹ ਦੇਖੋ, ਆਹ ਦੇਖੋ, ਬਹੁਤ ਹੀ ਵਧੀਆ ਚੀਜ਼ ਆ। ਇਹੋ ਜਿਹੀਆਂ ਚੀਜ਼ਾਂ ਨਾਲ ਨਾ ਵਧੀਆ ਚੀਜ਼ ਬਣ ਜਾਂਦੀ ਆ। ਤੇ ਮੈਂ ਦੁਬਾਰਾ ਤੁਹਾਨੂੰ ਤਾਂ ਵਿਖਾਲਣ ਡਈ ਕਿ ਪਹਿਲਾਂ ਮੈਂ ਇੱਥੇ ਰੱਖਣੇ ਹੀ ਭੁੱਲ ਗਈ, ਵਿਖਾਣੇ ਭੁੱਲ ਗਈ। ਇੱਕ ਚੀਜ਼ ਤੁਸੀਂ ਹੋਰ ਵੇਖੋ, ਵੇਖੋ ਮੈਂ ਮਿੱਟੀ ਦੇ ਭਾਂਡੇ ਵੀ ਰੱਖੇ ਹੋਏ ਆ, ਜਾਣੀ ਕਿ ਜਿਹੜੇ ਪਹਿਲਾਂ ਆਉਂਦੇ ਹੁੰਦੇ ਸੀਗੇ, ਜਿੱਦਾਂ ਹਾਂਡੀਆਂ, ਦੇਗੇ, ਚਾਹੇ ਹੈ ਨਾ, ਬੜੇ ਵਧੀਆ ਕੁੱਜੇ ਦਹੀਂ ਵਾਲੇ। ਤੇ ਮੇਰੇ ਕੋਲ ਦਹੀਂ ਵਾਲਾ ਕੁੱਜਾ ਵੀ ਹੈਗਾ, ਤੁਹਾਨੂੰ ਮੈਂ ਇੱਕ ਵਿਖਾਨੀ ਆ। ਆਹ ਦੇਖੋ ਜੀ, ਇਹਦੇ 'ਚ ਦਹੀਂ ਵੀ ਜਮਾ ਲਈਦਾ ਆ, ਇਹਦੇ 'ਚ ਦੁੱਧ ਰੱਖ ਲਓ ਧੋ ਕੇ, ਇਹਦੇ 'ਚ ਜੋ ਮਰਜ਼ੀ ਰੱਖੋ। ਸ਼ੌਂਕੀਆ ਤੌਰ 'ਤੇ ਰੱਖਿਆ ਮੈਂ ਇਹਨੂੰ। ਆਹ ਵੀ ਦੋ ਗਲਾਸ ਆ।
ਤੇ ਦੇਖੋ, ਇਹਨਾਂ 'ਚ ਇਹ ਪੁਰਾਣੇ ਭਾਂਡੇ ਆ, ਜਿੱਦਾਂ ਹੁਣ ਤਾਂ ਕੋਈ ਵਰਤਦਾ ਨਹੀਂ ਗਾ, ਪੁਰਾਣੀਆਂ ਚੀਜ਼ਾਂ ਨੇ ਅਤੇ ਬਹੁਤ ਹੀ ਵਧੀਆ ਲੱਗਦੀਆਂ ਨੇ ਉੱਦਾਂ। ਭਾਵੇਂ ਰਸੋਈਆਂ ਸਾਡੀਆਂ ਬਹੁਤ ਵਧੀਆ ਬਣ ਗਈਆਂ ਨੇ, ਪਰ ਉਹਦੇ ਵਿੱਚ ਸਾਨੂੰ ਇਹੋ ਜਿਹੀਆਂ ਚੀਜ਼ਾਂ ਵੀ ਜ਼ਰੂਰ ਚਾਹੀਦੀਆਂ ਹੁੰਦੀਆਂ ਵਾ ਅਤੇ ਸਾਂਭ ਕੇ ਵਰਤਣੀਆਂ ਚਾਹੀਦੀਆਂ ਵਾ, ਕਿਉਂਕਿ ਪੁਰਾਣਾ ਵਿਰਸਾ ਵੀ ਨਾਲ ਸਾਡੇ ਚੱਲਦਾ ਰਹੂਗਾ ਅਤੇ ਬਹੁਤ ਵਧੀਆ ਚੀਜ਼ ਹੈ। ਅਤੇ ਆਓ ਹੁਣ ਆਪਾਂ ਨਾ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਕੋਈ ਨਾ ਵਧੀਆ ਜਿਹੀ ਇੱਕ ਰੈਸਪੀ ਬਣਾ ਕੇ ਵਿਖਾਉਂਦੇ ਹਾਂ। ਅਤੇ ਇਹ ਆ RIAR FOOD ਚੈਨਲ ਦੀ ਕਿਚਨ, ਉਹ ਤੁਹਾਨੂੰ ਮੈਂ ਅੱਜ ਸ਼ੋਅ ਕਰਾਤੀ ਸਾਰੀ। ਇਹ ਕਿਆਰੀ ਹੁਣ ਨਾ ਥੋੜ੍ਹੀ ਜਿਹੀ ਗੁਡਾਈ ਕਰ ਦਿੱਤੀ ਇਹਦੀ, ਇਹਦੀਆਂ ਹੁਣ ਨਵੀਆਂ ਸਬਜ਼ੀਆਂ ਲੱਗਣੀਆਂ ਨੇ। ਆਹ ਸਾਰੀ ਗੁਡਾਈ ਕੀਤੀ ਆ, ਵੱਡੇ ਬੂਟੇ ਵਿੱਚ ਹੈਗੇ ਆ। ਇਹਦੇ ਵਿੱਚ ਹੀ ਮੈਂ ਬੈਂਗਣਾਂ ਦੇ ਬੂਟੇ ਲਾਉਂਦੀ ਹਾਂ, ਇਹਦੇ 'ਚ ਹੀ ਭਿੰਡੀਆਂ, ਇਹਦੇ 'ਚ ਹੀ ਮੂਲੀਆਂ, ਕਈ ਕੁਛ ਲਾ ਦਿੰਦੀ ਹਾਂ। ਨਿੰਬੂਆਂ ਦਾ ਬੂਟਾ, ਇਹ ਨਿੰਬੂ ਲੱਗੇ ਹੋਏ ਆ, ਇਹ ਤੁਹਾਨੂੰ ਅੱਗੇ ਹੋ ਕੇ ਵਿਖਾਨੀ ਮੈਂ। ਆਹ ਦੇਖੋ, ਛੋਟੇ ਛੋਟੇ ਨਿੰਬੂ ਬਹੁਤ ਲੱਗੇ ਹੋਏ ਆ। ਆਹ ਦੇਖੋ, ਆਹ ਦੇਖੋ ਵਿਚਾਰੇ, ਆਹ ਦੇਖੋ ਕਿੰਨੇ ਹੀ ਆ ਵਿੱਚ, ਨਿੱਕੇ ਨਿੱਕੇ ਵੀ ਹੈਗੇ ਆ, ਉਹ ਅੱਗੇ ਵੀ ਹੈਗੇ ਆ। ਇਹ ਪਹਿਲੀ ਵਾਰ ਦਾ ਫਲ ਹੀ ਆ ਇਹਨਾਂ ਨੂੰ। ਆਹ ਸਾਡੇ ਮਿਰਚਾਂ ਦੇ ਬੂਟੇ ਆ। ਆਹ ਦੇਖੋ, ਮਿਰਚਾਂ ਬਹੁਤ ਲੱਥੀਆਂ ਐਰਕਾਂ ਇਹਨਾਂ ਨਾਲੋਂ, ਹੁਣ ਵੀ ਕਦੀ ਕਦੀ ਹੋ ਜਾਂਦੀਆਂ ਨੇ। ਅਤੇ ਆਹ ਬੂਟਾ ਵੱਡਾ ਇੱਕ ਹੋਰ ਹੋ ਜਾਣਾ। ਅਤੇ ਹੁਣ ਮੈਂ ਤੁਹਾਨੂੰ ਨਾ ਆਹ ਤੁਲਸੀ ਦਾ ਬੂਟਾ ਏ ਨਾਲ, ਇਹ ਵੀ ਛੋਟਾ ਜਿਹਾ ਕਿਆਰੀ ਦੇ ਵਿੱਚ ਹੀ ਵੱਡਾ ਹੋ ਰਿਹਾ ਏ। ਤੁਲਸੀ ਦਾ ਬੜਾ ਫਾਇਦਾ ਘਰ ਲਾਉਣ ਦਾ, ਕਿਉਂਕਿ ਖਾਂਸੀ ਬੁਖਾਰ ਕਿਸੇ ਨੂੰ ਕੋਈ ਵੀ ਹੋਏ, ਪਾਣੀ 'ਚ ਉਬਾਲ ਕੇ ਥੋੜ੍ਹਾ ਜਿਹਾ ਪਾਣੀ ਦੇ ਦਿਓ ਅਤੇ ਬੜਾ ਫਾਇਦੇਮੰਦ ਹੁੰਦਾ ਜੀ। ਲਓ ਜੀ, ਇਹ ਬੈਂਗਣਾਂ ਦਾ ਬੂਟਾ ਜੇ, ਇਹ ਲੱਗਾ ਹੋਇਆ ਇੱਕ ਟੁੱਟੇ ਜਿਹੇ ਕੈਨ ਦੇ ਵਿੱਚ। ਆਹ ਦੇਖੋ, ਮੈਂ ਮਿੱਟੀ ਪਾ ਕੇ ਨਾ, ਇੱਕ ਕੈਨ ਸੀਗਾ ਤੇ ਉਹਦੇ ਵਿੱਚ ਮਿੱਟੀ ਪਾਈ ਆ, ਟੁੱਟਾ ਕੈਨ, ਢੱਕਣ ਲਾ ਦਿੱਤਾ ਉੱਪਰੋਂ। ਅਤੇ ਆਹ ਦੇਖੋ, ਇਹਨੇ ਇੰਨੇ ਕੁ ਬੈਂਗਣ ਦਿੱਤੇ ਨੇ ਨਾ ਕਿ ਸਾਰੀਆਂ ਗਰਮੀਆਂ ਇਹਨੇ ਨਾ ਬਾਹਰੋਂ ਬਾਜ਼ਾਰੋਂ ਬੈਂਗਣ ਨਹੀਂ ਲਿਆਉਣ ਦਿੱਤੇ, ਇਕੱਲੇ ਬੂਟੇ ਨੇ। ਅਤੇ ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਫਲ ਹੁਣ ਵੀ ਕਿੰਨਾ ਪਿਆ ਜੇ। ਆਹ ਦੇਖੋ, ਆਹ ਦੇਖੋ, ਮੈਨੂੰ ਨਾ ਬੂਟੇ ਲਾਉਣ ਦਾ ਸ਼ੌਂਕ ਬਹੁਤ ਆ, ਸਬਜ਼ੀਆਂ ਘਰ ਲਾਉਣ ਦਾ ਸ਼ੌਂਕ ਬਹੁਤ ਆ ਅਤੇ ਬਹੁਤ ਆ ਅਤੇ ਬਣਾਉਣ ਦਾ ਵੀ ਬਹੁਤ ਸ਼ੌਂਕ ਆ, ਸਬਜ਼ੀਆਂ ਨੂੰ ਤੜਕਾ ਲਾਉਣ ਦਾ ਵੀ ਬਹੁਤ ਸ਼ੌਂਕ ਆ ਮੈਨੂੰ। ਅਤੇ ਮੇਰਾ ਚੈਨਲ ਵੀ ਇਹੋ ਹੀ ਆ, ਸਬਜ਼ੀਆਂ ਨੂੰ ਤੜਕਾ ਲਾਉਂਦੀ ਆ ਬਸ ਮੈਂ, ਇਹੀ ਚੈਨਲ ਆ ਜੀ ਮੇਰਾ। ਅਤੇ ਆਹ ਦੇਖੋ, ਇਹ ਤੁਲਸੀ ਦਾ ਬੂਟਾ ਮੈਂ ਲਾਇਆ ਸੀ। ਆਹ ਦੇਖੋ, ਨਾਲ ਮਿਰਚਾਂ ਦਾ ਬੂਟਾ ਲੱਗਾ, ਨਾਲ ਤੁਲਸੀ ਦਾ ਲੱਗਾ। ਦੇਖੋ ਕਿੰਨੀਆਂ ਸੋਹਣੀਆਂ ਮਿਰਚਾਂ ਆਹ ਦੇਖੋ ਹੋਈਆਂ। ਆਹ ਦੇਖੋ, ਤੁਹਾਨੂੰ ਮੈਂ ਵਿਖਾਵਾਂ। ਅਤੇ ਇਹ ਤੁਲਸੀ ਦਾ ਬੂਟਾ ਜਿਹੜਾ ਨਾ, ਆਹ ਦੇਖੋ, ਘਰ ਦੇ ਵਿੱਚ ਕਿਤੇ ਵੀ ਲਗਾ ਸਕਦੇ ਹੋ ਤੁਸੀਂ, ਵਧੀਆ ਹੁੰਦਾ ਵਾ ਵੈਸੇ, ਕਿਉਂਕਿ ਇਹ ਕੋਈ ਖਾਂਸੀ ਬੁਖਾਰ ਹੋਏ ਕਿਸੇ ਨੂੰ ਤਾਂ ਚਲੋ ਪਾਣੀ ਦੇ ਵਿੱਚ ਥੋੜ੍ਹਾ ਗਰਮ ਕਰਕੇ ਦੋ ਚਾਰ ਪੱਤੇ ਮਤਲਬ ਲੈ ਲਏ ਅਤੇ ਬਹੁਤ ਫਾਇਦੇਮੰਦ ਹੁੰਦਾ ਜੀ। ਅਤੇ ਆਹ ਵੀ ਤੁਲਸੀ ਦਾ ਹੀ ਬੂਟਾ ਲਾਇਆ ਸੀ ਮੈਂ, ਆਹ ਦੇਖੋ, ਪਰ ਇਹ ਵਿਚਾਰਾ ਹੁਣ ਨਾ ਥੋੜ੍ਹਾ ਧੁੱਪ ਦੇ ਨਾਲ ਥੋੜ੍ਹਾ ਕੁਮਲਾ ਗਿਆ ਇਹ। ਆਓ ਤੁਹਾਨੂੰ ਹੁਣ ਮੈਂ ਤੋਰੀਆਂ ਦੀ ਵੇਲ ਵਿਖਾਵਾਂ ਆਪਣੀ।
ਆਹ ਵੇਖੋ ਜੀ, ਮੇਰੀਆਂ ਤੋਰੀਆਂ ਲੱਗੀਆਂ ਹੋਈਆਂ। ਵੇਲ ਤੇ ਵੇਖੋ ਛੋਟੀ ਜੀ ਆ। ਇਹ ਵੀ ਨਾ ਇੱਕ ਆਹ ਵੇਖੋ ਕੈਨ ਦੇ ਵਿੱਚ ਇੱਕ ਬੀਜ ਜੇ ਦੋ ਲਗਾਏ ਸੀ। ਆਹ ਦੇਖੋ, ਇਹਦਾ ਵੀ ਢੱਕਣ ਲਾਇਆ ਹੋਇਆ। ਆਹ ਦੇਖੋ, ਲਾਗੋਂ ਕਰਕੇ ਵਿਖਾ ਦਿੰਦੀ ਤੁਹਾਨੂੰ। ਆਹ ਚੀਜ਼ ਹੈ ਤੇ ਆਹ ਦੇਖੋ, ਚੜ੍ਹਦੀ ਚੜ੍ਹਦੀ ਵੇਲ ਬੜੀ ਵਾਰੀ ਇਹ ਵਿਚਾਰੀ ਡਿੱਗੀ, ਬੜੀ ਵਾਰੀ ਤਾਂ ਹੋਈ। ਆਖਰ ਵੇਲ ਜਿਹੜੀ ਆ ਥੋੜ੍ਹੀ ਜਿਹੀ ਵੱਡੀ ਹੋ ਹੀ ਗਈ। ਹੁਣ ਇਹ ਤੋਰੀਆਂ ਲਟਕ ਰਹੀਆਂ ਨੇ। ਤੇ ਹੁਣ ਮੈਂ ਅੱਜ ਤੁਹਾਨੂੰ ਆਪਣੀ ਨਾ ਥੋੜ੍ਹਾ ਜਿਹਾ ਕਿਚਨ ਵੀ ਵਿਖਾਵਾਂਗੀ ਥੱਲੇ ਜਾ ਕੇ। ਇਹ ਕੋਠੇ ਦੇ ਉੱਪਰ ਆ ਮੈਂ ਚੜ੍ਹੀ ਹੋਈ। ਹੁਣ ਕਿਚਨ ਆਪਣੀ, ਜਿੱਥੇ ਮੈਂ RIAR FOOD ਦੀਆਂ ਵੀਡੀਓ ਸ਼ੂਟ ਕਰਦੀ ਹਾਂ ਨਾ, ਉਹ ਵੀ ਤੁਹਾਨੂੰ ਵਿਖਾਨੀ ਆ ਹੁਣ ਮੈਂ।